ਜੀ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਲਾੜੀਆਂ, ਜੋ ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਪੱਟੀ ਦੇ ਉੱਤੇ ਵਸਿਆ ਹੋਇਆ ਬਿਲਕੁਲ ਪਿੰਡ, ਡਿਸਟ੍ਰਿਕਟ ਜੋ ਕਿ ਇਹਨੂੰ ਫਿਰੋਜ਼ਪੁਰ ਲੱਗਦੀ ਹੈ, ਤਹਿਸੀਲ ਜਲਾਲਾਬਾਦ। ਇੱਥੇ ਆਪਾਂ ਰਣਜੀਤ ਜੀ ਦੇ ਮੱਝ ਦੇ ਜੋ ਕਿ ਆਪਾਂ ਟੀਕਾ ਭਰਿਆ ਸੀਗਾ, ਟੀਕਾ ਜੋ ਕਿ ਆਪਾਂ ਅਲੀ ਸ਼ਾਨ ਬੁੱਲ, ਜੋ ਮਸਤਾਨੀ ਪਟਿਆਲੇ ਦੀ ਜੋ ਕਿ ਮਸਤਾਨੀ ਮੱਝ ਆ, ਜਿਹਨੇ ਪੀਡੀਐਫ ਮੇਲੇ ਤੇ ਰਿਕਾਰਡ ਬਣਾਇਆ, ਇਕੱਤੀ ਲੀਟਰ ਚਾਰ ਸੌ ਗ੍ਰਾਮ ਦੇ ਕਰੀਬ ਦੁੱਧ ਕੱਢਿਆ। ਤੇ ਇਹ ਅਲੀ ਸ਼ਾਨ ਬੁੱਲ ਦਾ ਜੋ ਕਿ ਫਾਦਰ ਐਮ ਇੱਕ ਸੌ ਇਕਵੰਜਾ, ਜੋ ਕਿ ਹਿਸਾਰ ਦਾ ਬੁੱਲ ਆ। ਇਹ ਮੱਝ ਦੇ ਆਪਾਂ ਮੱਝ ਜੋ ਕਿ ਕੁਝ ਪਰਸੈਂਟ ਨੀਲੀ ਦਾ ਵਿੱਚ ਪੈਂਦੀ ਆ, ਇਹਦੇ ਆਪਾਂ ਜੋ ਕਿ ਅਲੀ ਸ਼ਾਨ ਬੁੱਲ ਦਾ ਜੋ ਕਿ ਅੱਜ ਸੀਮਨ ਲਾਤਾ ਹੈ। ਇਹ ਰਣਜੀਤ ਜੀ ਆਪਣੇ ਕਾਫੀ ਪ੍ਰਿਯ ਸੱਜਣ ਨੇ ਤੇ ਆਪਣੇ ਪਸ਼ੂਆਂ ਦੇ ਮੰਨ ਲਓ ਜੋ ਵੀ ਇਹ ਵਗੈਰਾ ਕਰਾਉਣੀ ਆ, ਉਹ ਆਪਣੇ ਨਾਲ ਹੀ ਕਨੈਕਟ ਕਰਦੇ ਆ। ਇਹਨਾਂ ਦੇ ਪਿੱਛੇ ਇੱਕ ਹੋਰ ਮੱਝ ਇਹ ਤੁਸੀਂ ਦੇਖ ਰਹੇ ਹੋ, ਇਹਦੇ ਆਪਾਂ ਪਿੱਛੇ ਭਰਿਆ ਸੀ ਟੀਕਾ ਜਫਰਾਬਾਦੀ, ਜਫਰਾਬਾਦੀ ਦਾ। ਰਣਜੀਤ ਜੀ ਤੋਂ ਮਾੜਾ ਪੁੱਛਦੇ ਹਾਂ, ਰਣਜੀਤ ਜੀ ਇਹ ਕਿਹੜਾ ਭਰਿਆ ਸੀ ਆਪਾਂ?
ਜਫਰਾਬਾਦੀ ਦਾ ਜੀ ਭਰਿਆ ਸੀ ਟੀਕਾ, ਬਹੁਤ ਵਧੀਆ।
ਲਕਸ਼ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ, ਤੇ ਬੁੱਲ ਦਾ ਨਾਮ ਸੀਗਾ ਦੇਵਰਾਜ।
ਲక్ష్ਮੀ ਡੇਅਰੀ ਫਾਰਮ ਵਾਲਾ। ਦੇਵਰਾਜ।
ਇਹ ਸਾਡੇ ਸੱਜਣ ਰਣਜੀਤ ਜੀ, ਇਹ ਮੱਝ ਦੇ ਪਿੱਛੇ ਵੀ ਆਪਾਂ ਜੋ ਸੀਮਨ ਭਰਿਆ ਸੀ, ਆਪਾਂ ਭਰਿਆ ਸੀਗਾ ਇਹ ਪੋਰਸ ਬੁੱਲ ਦਾ, ਜਿਹੜਾ ਬੱਚਾ ਆਇਆ ਸੀ ਨੀਲੀ ਰਾਵੀ ਦਾ ਪੋਰਸ, ਜੋ ਕਿ ਅਰਮਾਨਾ ਡੇਅਰੀ ਫਾਰਮ ਦਾ ਫਾਰਮ ਅਰਮਾਨਾ, ਉਹਨਾਂ ਦਾ ਬੁੱਲਾ ਪੋਰਸ। ਇਹ ਬਿਲਕੁਲ ਪਿਓਰ ਨੀਲੀ ਰਾਵੀ ਚ ਆਇਆ ਸੀਗਾ। ਅੱਜ ਆਪਾਂ ਇਹਦੇ ਜੋ ਕਿ ਅਲੀ ਸ਼ਾਨ ਬੁੱਲ ਦਾ ਜੋ ਕਿ ਆਪਾਂ ਸੀਮਨ ਭਰਤਾ ਮੱਝ ਦੇ, ਤੇ ਇਹਦੇ ਆਪਾਂ ਜਫਰਾਬਾਦ ਦਾ ਭਰਿਆ ਹੈ। ਹਰ ਇੱਕ ਦੀ ਹਰ ਇੱਕ ਦੀ ਖੁਆਇਸ਼ ਹੁੰਦੀ ਆ ਵੀ ਆਪਾਂ ਚੰਗੀ ਬਰੀਡ ਤਿਆਰ ਕਰੀਏ, ਚੰਗਾ ਦੁੱਧ ਲਈਏ। ਇਹ ਮੱਝ ਥੱਲੇ ਵੀ ਲਗਭਗ ਜੀ ਅਠਾਰਾਂ ਲੀਟਰ ਦੇ ਕਰੀਬ ਕਹਿੰਦਾ ਦੁੱਧ ਹੈਗਾ। ਇਹ ਨੀਲੀ ਰਾਵੀ ਦੀ ਮੱਝ ਦੇ ਥੱਲੇ ਵੀ ਲਗਭਗ ਅਠਾਰਾਂ ਲੀਟਰ ਦੇ ਕਰੀਬ ਦੁੱਧ ਆ। ਇਹ ਜਫਰਾਬਾਦੀ, ਇਹਦੇ ਆਪਾਂ ਦੇਵਰਾਜ ਦਾ ਭਰਿਆ ਲక్ష్ਮੀ ਡੇਅਰੀ ਫਾਰਮ ਜੇ ਦੇਵਰਾਜ ਦੀ ਮਾਂ ਦਾ ਜੋ ਕਿ ਮਿਲਕਿੰਗ ਰਿਕਾਰਡ ਉਨੱਤੀ ਲੀਟਰ ਦੇ ਕਰੀਬ ਆ। ਰਣਜੀਤ ਜੀ ਕੋਲ ਕਾਫੀ ਚੰਗਾ ਡੰਗਰ ਆ। ਆਪਣੇ ਤੋਂ ਕਿਸੇ ਨੇ ਅਲੀ ਸ਼ਾਨ ਬੁੱਲ ਦਾ ਜੋ ਕਿ ਸੀਮਨ ਭਰਾਉਣਾ ਹੈ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ, ਤਹਿਸੀਲ ਜੋ ਗੁਰੂ ਹਰਸਹਾਏ ਲੱਗਦੀ ਆ, ਨਾਂ ਆਪਣਾ ਬਲਵੰਤ ਕੰਬੋਜ ਆ ਤੇ ਆਪਣਾ ਕਨੈਕਟ ਨੰਬਰ ਅਠਾਨਵੇਂ ਇੱਕ ਛਿਆਲੀ ਸਤਾਈ ਛੇ ਸੌ ਤਿੰਨ, ਜਲਾਲਾਬਾਦ, ਗੁਰੂ ਹਰਸਹਾਏ, ਸਾਦਿਕ ਤੇ ਇਧਰ ਮਮਦੋਟ ਤੱਕ ਆਪਣੇ ਦਾ ਵੀਰ ਜੀ ਜੋ ਕੋਈ ਵੀ ਕਨੈਕਟ ਕਰ ਸਕਦਾ ਜੀ। ਹਾਂਜੀ
ਨਾਰਾਇਣ ਸੰਤ ਕੋ ਮਾਈ ਬਾਪ।
ਠੀਕ ਹੈ ਰਣਜੀਤ ਜੀ।
ਨਾਰਾਇਣ।